ਮਾਪਦੰਡ ਦੇਖੇ ਜਾਂਦੇ ਜਿੱਤ ਦੇ ਵੀ ਕਿਹੜਾ ਜਿੱਤਣ ਵਾਲਾ, ਸਰਵੇ ਕਰਵਾਏ ਜਾਂਦੇ। ਤੁਸੀਂ ਆਮ ਆਦਮੀ ਪਾਰਟੀ ਦਾ ਪਿਛਲਾ ਇਤਿਹਾਸ ਚੱਕ ਕੇ ਦੇਖ ਲਓ, ਜਿੰਨੀਆਂ ਜ਼ਿਮਨੀ ਚੋਣਾਂ ਹੋਈਆਂ, ਬਾਹਰੋਂ ਇੱਕ ਲਿਆਂਦਾ ਸੀ ਉਹ ਆਪਾਂ ਕੀ ਕੀ ਆਪਣਾ ਇੱਕ ਕੈਂਡੀਡੇਟ ਡਿਕਲੇਅਰ ਕੀਤਾ ਸੀ। ਤੁਸੀਂ ਜਿਹੜੀ ਚੋਣ ਦਾ ਜ਼ਿਕਰ ਕੀਤਾ ਸੰਗਰੂਰ ਜ਼ਿਮਨੀ ਚੋਣ 'ਚ, ਉਹ ਹਾਰ ਗਏ। ਉਸ ਤੋਂ ਬਾਅਦ ਫਿਰ ਸਾਰੇ ਹੀ ਬਾਹਰੋਂ ਚੱਕ ਕੇ ਲਿਆਂਦੇ, ਉਹ ਲਗਭਗ ਸਾਰੀਆਂ ਜਿੱਤ ਗਏ। ਹੁਣ ਕਹਿੰਦੇ ਇਹ ਮਜ਼ਬੂਤ ਹੈ, ਸਰਵੇ ਕਰਵਾਏ ਅੰਦਰੋਂ ਤੇ ਇਹ ਵੀ ਜਿੱਤ ਜਾਣੀ।
ਉਦੋਂ ਹੋਰ ਸੀ। ਦੇਖੋ, ਹੁਣ ਕਈ ਗੱਲਾਂ ਹੋਈਆਂ। ਮੈਂ ਜਿਵੇਂ ਤੁਹਾਨੂੰ ਪਹਿਲਾਂ ਬੈਕਗ੍ਰਾਉਂਡ ਦੱਸੀ ਹੈ ਨਾ, ਜਿਹੜੇ ਤੁਰੰਤ ਹਾਲਾਤ ਬਣ ਗਏ ਪੰਜਾਬ ਦੇ। ਇੱਕ ਤੇ ਇਹਨਾਂ ਦਾ ਫੈਗ ਐਂਡ ਆ ਗਿਆ, ਲੋਕੀ ਕਹਿੰਦੇ ਇਹਨਾਂ ਦਾ ਭੋਗ ਪਾਓ ਤੇ ਇਹਨਾਂ ਦਾ ਕਰ ਦਿਓ ਕੰਮ, ਖਤਮ ਕਰੋ ਇਹਨਾਂ ਨੂੰ ਇੱਥੋਂ। ਲੋਕ ਤੰਗ ਆ, ਪਰੇਸ਼ਾਨ ਆ, ਸੱਚੀ ਮੁੱਚੀ ਪਰੇਸ਼ਾਨ ਆ। ਕੋਈ ਮੈਂ ਤੁਹਾਨੂੰ ਆਰਗੂਮੈਂਟ ਸੇਕ ਨਹੀਂ ਕਹਿ ਰਿਹਾ, ਤੁਸੀਂ ਆਪ ਸਰਵੇ ਕਰ ਲਓ, ਤਰਾਹ ਤਰਾਹ ਹੋਈ ਪਈ ਆ। ਇੰਨਾ ਇਹ ਉਹੋ ਜਿਹਾ ਮਾਹੌਲ ਬਣਾਇਆ ਜਿਹੜਾ ਖਾੜਕੂਵਾਦ ਦੇ ਦੌਰਾਨ ਸੀ ਕਿ ਲੋਕੀ ਬਾਹਰ ਨਿਕਲਣੋਂ ਡਰਦੇ ਆ, ਨਿਆਣੇ ਸਕੂਲਾਂ 'ਚ ਜਾਂਦੇ ਆ ਤੇ ਪਤਾ ਨਹੀਂ ਉੱਥੋਂ ਮਤਲਬ ਉਸੇ ਰੂਪ 'ਚ ਆ ਜਾਣਗੇ। ਨਿਆਣਿਆਂ ਨੂੰ ਇਹ ਲਿਖ ਕੇ ਤੇ ਸਕੂਲਾਂ 'ਚ ਭੇਜਤਾ, ਇੱਕ ਵਾਰੀ ਸਰਕੂਲਰ ਕੱਢਤਾ ਕਿ ਸਾਨੂੰ ਇਹ ਦੱਸੋ ਕਿ ਨਸ਼ਾ ਕੌਣ ਵੇਚਦਾ, ਨਿਆਣੇ ਦੱਸਣ। ਇਹ ਤੇ ਇਹਨਾਂ ਦੀ ਕਦੀ ਸਰਪੰਚਾਂ ਨੂੰ, ਕਦੀ ਪੇਂਡੂਆਂ ਨੂੰ, ਕਦੀ ਕੁਛ ਕਦੀ ਕੁਛ ਕਰਦੇ। ਇਹਦਾ ਮਤਲਬ ਤੁਹਾਡੀ ਪੁਲਿਸ ਹੈ ਨਹੀਂ ਕਿ ਉਹਨਾਂ ਦੀਆਂ ਵਰਦੀਆਂ ਲਾਹ ਕੇ ਘਰੇ ਬਿਠਾਓ ਉਹਨਾਂ ਨੂੰ। ਇਹ ਤੁਹਾਡੀ ਵਿਜੀਲੈਂਸ ਦਾ ਕੰਮ, ਤੁਹਾਡੀ ਸਰਕਾਰ ਦਾ ਕੰਮ, ਤੁਹਾਡੇ ਸੂਹਿਆਂ ਦਾ ਕੰਮ, ਤੁਹਾਡਾ ਪੁਲਿਸ ਦਾ ਕੰਮ, ਇਹ ਉਹਨਾਂ ਦਾ, ਤੁਹਾਡੀ ਪਾਰਟੀ ਦਾ ਕੰਮ ਜਿਹੜੀ ਜਗ੍ਹਾ ਜਗ੍ਹਾ ਇੰਨੀਆਂ ਵੋਟਾਂ ਲੈ ਕੇ ਆਈ, ਉਹ ਕਿੱਥੇ ਗਏ ਬੰਦੇ ਸਾਰੇ? ਉਹਨਾਂ ਨੂੰ ਦੱਸੋ, ਉਹਨਾਂ ਕੋਲ ਸੂਹ ਲਓ ਨਾ, ਉਹਨਾਂ ਕੋਲ ਸਾਰੀ ਇੰਟੈਲੀਜੈਂਸ ਲਓ, ਇਨਪੁਟ ਲਓ, ਜਿਹੜੇ ਤੁਹਾਡੇ ਬੰਦੇ ਜਗ੍ਹਾ ਜਗ੍ਹਾ ਬੈਠੇ।
ਕਹਿੰਦੇ ਪੁਲਿਸ ਤਾਂ ਵਿਰੋਧੀਆਂ ਵਾਸਤੇ ਰੱਖੀ ਹੋਈ ਹੈ।
ਉਹ ਫਿਰ ਉਹੀ ਹੈ ਨਾ। ਇਸ ਕਰਕੇ ਜਿਹੜੀ ਇਸ ਵੇਲੇ ਤੁਸੀਂ ਕਹਿੰਦੇ ਨਾ ਕਿ ਪਹਿਲਾਂ ਹੋ ਗਿਆ, ਪਹਿਲਾਂ ਹੋ ਗਿਆ ਕਿਉਂਕਿ ਅਜੇ ਸਰਕਾਰ ਦਾ ਟਾਈਮ ਰਹਿੰਦਾ ਸੀ। ਹੁਣ ਸਰਕਾਰ ਦੇ ਫੈਗ ਐਂਡ ਆ ਔਰ ਤਿੰਨ ਜਿਹੜੀਆਂ ਮੈਂ ਗੱਲਾਂ ਗਿਣਾਈਆਂ, ਲੈਂਡ ਪੂਲਿੰਗ 'ਚ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ, ਹੜ੍ਹਾਂ ਦੇ ਵਿੱਚ ਇਹਨਾਂ ਦਾ ਦਿਖਣਾ ਨਾ, ਤੇ ਰਹਿੰਦੀ ਕਸਰ ਡੀਆਈਜੀ ਦੇ ਭੁੱਲਰ ਨੇ ਪੂਰੀ ਕਰਤੀ ਆ। ਇਸ ਕਰਕੇ ਜਿੰਨਾ ਇਹ ਹੁਣ ਨੰਗੇ ਚਿੱਟੇ ਤੌਰ ਤੇ ਲੋਕਾਂ ਦੇ ਵਿੱਚ ਐਕਸਪੋਜ਼ ਹੋ ਗਏ ਆ, ਇਸ ਪਾੜੇ ਨੂੰ ਮਿਟਾ ਪਾਉਣਾ, ਅੱਗੇ ਤੇ ਪਰਦਾ ਜਿਹਾ ਪਿਆ ਹੋਇਆ ਸੀ, ਹੁਣ ਭਗਵੰਤ ਮਾਨ ਦੇ ਚੁਟਕਲੇ ਜਿਹੜੇ ਆ ਉਹਨਾਂ 'ਚ ਕੋਈ ਦਮ ਰਿਹਾ ਨਹੀਂ।
ਇੱਕ ਸਵਾਲ ਬੜਾ ਅਹਿਮ ਹੋ ਜਾਂਦਾ ਹੈ, ਲੁਧਿਆਣੇ ਜ਼ਿਮਨੀ ਚੋਣ ਤੋਂ ਪਹਿਲਾਂ ਵੀ ਆਪਾਂ ਨੂੰ ਇਸ ਤਰੀਕੇ ਦਾ ਮਾਹੌਲ ਦਿਖਿਆ ਕਿ ਲੋਕ ਸਰਕਾਰ ਨੂੰ ਗਾਲਾਂ ਕੱਢ ਰਹੇ। ਅਸੀਂ ਵੀ ਗਰਾਊਂਡ ਤੇ ਜਾਂਦੇ ਹਾਂ, ਲੋਕ ਸਰਕਾਰ ਨੂੰ ਗਾਲਾਂ ਕੱਢ ਰਹੇ ਆ, ਪਰ ਜਦੋਂ ਵੋਟ ਵਾਲੇ ਦਿਨ ਉਹ ਸਮਾਂ ਆਉਂਦਾ, ਉਸ ਤਰੀਕੇ ਦੀ ਕ੍ਰਾਂਤੀ ਉੱਥੇ ਉਹ ਦਿਖਦੀ ਨਹੀਂ ਜਿਹੜੇ ਪੰਜਾਬ ਦੇ ਲੋਕ ਜਾਣੇ ਜਾਂਦੇ ਜਿਸ ਚੀਜ਼ ਵਾਸਤੇ ਕਿ ਅਸੀਂ ਬਦਲ ਦਾਂਗੇ ਜਾਂ ਅਸੀਂ ਇਸ ਨੂੰ ਹਿਲਾ ਦਾਂਗੇ, ਜਾਂ ਉਹੋ ਜਿਹਾ ਕੋਈ ਉਮੀਦਵਾਰ ਨਹੀਂ ਦਿਖ ਰਿਹਾ ਉਹਨਾਂ ਨੂੰ।
ਆਸ਼ੂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਹਾਂ ਤੇ ਨਹੀਂ ਵੀ। ਸਹਿਮਤ ਇਸ ਕਰਕੇ ਹਾਂ ਕਿ ਲੋਕ ਆਪਣੀ ਗੁਰਬਤ ਚੋਂ, ਆਪਣੀਆਂ ਲਾਚਾਰੀਆਂ ਚੋਂ, ਬੇਵਸੀਆਂ ਚੋਂ ਤੇ ਭੋਲੇਪਣ ਚੋਂ ਇੰਨਾ ਫੌਕਸੀ ਚਾਲਾਂ ਦਾ, ਲੂੰਬੜ ਚਾਲਾਂ ਦਾ, ਜਾਂ ਲੂੰਬੜੀ ਜਿਸ ਤਰ੍ਹਾਂ ਬੜੀ ਚਲਾਕ ਹੁੰਦੀ ਆ, ਜਿਨ੍ਹਾਂ ਨੂੰ ਲੂੰਬੜੀ ਚਾਲ ਹੀ ਹੁੰਦੀ ਆ, ਬੜੀਆਂ ਬੜੀਆਂ ਗੱਲਾਂ ਦੇ ਸੁਪਨੇ ਦਿਖਾ ਦੇਣੇ, ਜਿਵੇਂ ਪਿਛਲੀ 22 ਚ ਹੋਇਆ ਹੀ ਆ। ਲੋਕਾਂ ਨੂੰ ਭੁਲੇਖਾ ਪਾ ਦਿੰਦੇ ਆ, ਲੋਕ ਬਾਰ-ਬਾਰ ਧੋਖਾ ਖਾ ਜਾਂਦੇ ਆ।
ਪਰ ਦੂਜੇ ਪਾਸੇ ਜਦੋਂ ਅਸੀਂ ਪੰਥ, ਸਿਆਣਪ, ਸਾਰੀ ਉਹ ਗੱਲ ਇੰਨੀ ਲਗਾਤਾਰ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ, ਤੇ ਲੋਕਾਂ ਨੂੰ ਫਿਰ ਇੰਨਾ ਕੁ ਤੇ ਆਪਣਾ ਨਿਸ਼ਚਾ ਦਿਖਾਉਣਾ ਪਊਗਾ, ਜਾਂ ਫਿਰ ਸਾਨੂੰ ਇਹ ਫਿਰ ਇਸ ਨਤੀਜੇ ਤੇ ਪਹੁੰਚਣਾ ਪਊਗਾ ਕਿ ਹੁਣ ਪੰਥ ਦੀ ਉਹ ਸਰੂਪ ਨਹੀਂ ਰਿਹਾ, ਜਾਂ ਪੰਥ ਦੀ ਉਹ ਸੋਚ ਨਹੀਂ ਰਹੀ, ਜਾਂ ਪੰਥ ਦੇ ਵਿੱਚ ਉਹ ਆਪਣੇ ਆਪ ਤੇ ਖੜੇ ਰਹਿਣ ਦਾ, ਕੁਰਬਾਨੀ ਦਾ ਤੇ ਸਵੈ ਅਭਿਮਾਨ ਦਾ ਮਾਦਾ ਨਹੀਂ ਰਿਹਾ। ਫਿਰ ਇੱਧਰ ਨੂੰ ਕੀ ਤੁਸੀਂ ਰਿਜ਼ਲਟ ਕੱਢੋਗੇ? ਜਿਹੜੀ ਲੁਧਿਆਣੇ ਦੀ ਐਗਜ਼ਾਮਪਲ ਦੇ ਰਹੇ ਉਹ ਸ਼ਹਿਰੀ ਵੋਟ ਆ। ਸ਼ਹਿਰ ਵਿੱਚ ਇੱਕ ਤੇ ਵੋਟ ਵੈਸੇ ਹੀ ਘੱਟ ਪੈਂਦੀ ਹੈ, ਤੁਹਾਨੂੰ ਪਤਾ ਹੀ ਆ, ਘੱਟ ਹੀ ਪਈ ਸੀਗੀ।
ਬਿਲਕੁਲ।
ਦੂਸਰਾ, ਸ਼ਹਿਰ ਦੇ ਵਿੱਚ ਕੰਮ ਛੋਟੇ-ਮੋਟੇ ਕਰਾਉਣੇ ਤੇ ਵੋਟ ਲੈਣੀ, ਅਜੇ ਉਦੋਂ ਟਾਈਮ ਵੀ ਸੀਗਾ, ਉਦੋਂ ਅਜੇ ਇੰਨਾ ਐਕਸਪੋਜ਼ਰ ਵੀ ਨਹੀਂ ਸੀ, ਲੈਂਡ ਪੂਲਿੰਗ ਨਹੀਂ ਸੀ ਹੋਈ, ਫਲੱਡ ਨਹੀਂ ਸੀ ਹੋਇਆ, DIG ਨਹੀਂ ਸੀ ਹੋਇਆ। ਹੁਣ ਜਿਹੜੀ ਜਿਸ ਪਰਿਪੇਖ ਦੇ ਵਿੱਚ ਹੋ ਰਹੀ ਆ, ਹੁਣ ਲੋਕ ਅੱਗੇ ਨੂੰ ਦੇਖ ਰਹੇ ਵੀ 27 ਚ ਕੀ ਕਰਨਾ। ਇਸ ਲਈ ਉਸ ਪਾਸੇ ਨੂੰ ਤੇ ਜੇ ਉਹ ਇਹਨਾਂ ਦੀ ਭੂਮਿਕਾ ਦਾ ਜਿੰਨਾ ਭਾਂਡਾ ਚੁਰਾਹੇ ਚ ਫੁੱਟਿਆ ਆ, ਉਹਦੇ ਕਰਕੇ ਇਹ ਅਕਾਲੀ ਦਲ ਦਾ ਇੱਕ ਉੱਥੇ ਤੁਹਾਨੂੰ ਵੀ, ਤੁਸੀਂ ਸ਼ਾਇਦ ਸਹਿਮਤ ਹੋਗੇ ਕਿ ਉੱਥੇ ਕਾਫੀ ਇਸ ਵਾਰੀ ਕੰਮ ਵੀ ਕੀਤਾ ਤੇ ਰਿਵਾਈਵਲ ਦਾ।